ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਪਰਸੋਂ ਬਾਪੂ ਤੂੜੀ ਢੋਣ ਗਿਆ ਸੀ, ਘਰ ਆ ਕੇ ਪੱਗ ਲਾਹ ਕੇ ਨਹਾਉਣ ਗਿਆ ਸੀ। ਮੈਂ ਪੱਗ ਨੂੰ ਕਿਹਾ, ਤੂੰ ਤਾਂ ਬਾਪੂ ਦੀ ਸਰਦਾਰੀ ਹੈ, ਜਾਨ ਤੋਂ ਵੱਧ ਪਿਆਰੀ ਹੈ, ਧੀਆਂ ਦੀ ਇੱਜ਼ਤ ਤੇ ਪੁੱਤਾਂ ਦੀ ਉਡਾਰੀ ਹੈ, ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਹੈ। ਹੌਂਕਾ ਜਿਹਾ ਭਰ ਕੇ ਪੱਗ ਬੋਲੀ, ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਜਿੰਨਾ ਪੁੱਤਾਂ ਦੀ ਮੈਂ ਉਡਾਰੀ ਆ, ਅੱਜ ਕੱਲ੍ਹ ਉਹਨਾਂ ਹੱਥੋਂ ਹੀ ਤਾਂ ਢਹਿਨੀ ਆ। ਹੁਣ ਤਾਂ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬਹਿਨੀ ਆ। ਜਿੰਨਾ ਧੀਆਂ ਦੀ ਮੈਂ ਇੱਜ਼ਤ ਆ, ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀਂ ਪੈਂਦੀ ਆ। ਜਿਵੇਂ ਸਿਵਿਆਂ 'ਚ ਬਲਦੀ ਅੱਗ ਚੰਗੀ ਨਹੀਂ ਲੱਗਦੀ, ਉਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ। ਇਹ ਵਰੀਆਂ, ਇਹ ਦਾਜ, ਇਹ ਰੀਤੀਆਂ, ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ। ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫਰੋਲਦੇ ਨੇ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲ ਕਰਨ। ਤਾਂ ਪਾਤਰ ਸਾਹਿਬ ਮੈਨੂੰ ਕਹਿੰਦੇ, ਯਾਰ ਭਗਵੰਤ, ਮਤਲਬ ਕੀ ਕੀ ਲਈ ਫਿਰਦਾ? ਮੈਂ ਕਿਹਾ ਜੀ ਮੈਂ ਤਾਂ ਵੈਸੇ ਹੀ ਕਲਮ ਜਿਹੀ ਚਲਾਈ ਸੀ। ਨਹੀਂ ਨਹੀਂ, ਇੰਨੇ ਸੌਖੇ ਲਫ਼ਜ਼ਾਂ 'ਚ ਇੱਕ ਇਹ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ। ਬਾਅਦ 'ਚ ਫਿਰ ਮੈਂ ਕਾਫੀ ਕਵਿਤਾਵਾਂ ਲਿਖੀਆਂ। ਇਹ ਰੂਪ ਸ਼ਾਇਦ ਬਹੁਤ ਸਾਰੇ ਘੱਟ ਲੋਕਾਂ ਨੇ ਦੇਖਿਆ ਹੋਊਗਾ ਮੇਰਾ, ਤੇ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕਿਤਾਬ ਦੇ ਰੂਪ 'ਚ ਜਾਂ ਈ ਬੁੱਕ ਦੇ ਰੂਪ 'ਚ ਕਿਵੇਂ ਵੀ ਆ ਜਾਵੇ। ਸੋ ਕਿਉਂਕਿ surjitpatar ਸਾਹਿਬ ਦੀ ਇੱਕ ਜਿਹੜੀ ਖਾਸ ਸ਼ੈਲੀ ਸੀਗੀ ਲਿਖਣ ਦੀ, ਉਹਦੇ 'ਚ ਵਿਅੰਗ ਵੀ ਸੀ, ਉਹਦੇ 'ਚ ਲਾਂਭੇ ਵੀ ਸੀ, ਚਿੰਤਾਵਾਂ ਵੀ ਸੀ, ਔਰ ਉਹਦੇ 'ਚ ਇਹ ਵੀ ਸੀ ਕਿ ਸੈਲਫ ਕੌਨਫੀਡੈਂਸ ਵੀ ਸੀ। ਮੈਂ ਰਾਹਾਂ 'ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ। ਸੋ ਉਹ ਆਹ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ।
ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀਆਂ ਕਵਿਤਾਵਾਂ ਚੋਂ ਮਿਲਿਆ। ਔਰ ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ 'ਚ ਆ ਗਿਆ ਤੇ ਬਤੌਰ ਮੁੱਖ ਮੰਤਰੀ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਾਈ, ਤਾਂ ਪਾਤਰ ਸਾਹਿਬ ਨੇ ਪੰਜਾਬੀ ਟ੍ਰਿਬਿਊਨ 'ਚ ਇੱਕ ਮਾਂ ਪੂਰਨ ਪੂਰਨ ਪੁੱਤ, ਮੇਰੇ ਪੁੱਤ ਦਾ ਬਾਗ ਵੀਰਾਨ ਹੋਇਆ, ਹਾਂਜੀ ਹਾਂ, ਉਹ ਲਿਖਿਆ ਸੀ ਉਹਨਾਂ ਨੇ। ਮੈਨੂੰ ਬੜਾ ਮੈਨੂੰ ਬੜਾ ਮੈਨੂੰ ਬਹੁਤ ਮੈਂ ਭਾਵੁਕ ਹੋਇਆ ਉਸ ਗੱਲ ਸੁਣ ਕੇ, ਉਹ ਉਹ ਲੇਖ ਪੜ੍ਹ ਕੇ। ਤੇ ਦੁਨੀਆ ਤੇ ਜਾਣ ਤੋਂ ਪਹਿਲ ਕੁਝ ਦਿਨ ਪਹਿਲਾਂ ਹੀ ਸਵੀ ਜੀ, ਪਾਤਰ ਸਾਹਿਬ, ਜਿਹੜਾ ਬੀਸੀ ਸਾਹਿਬ ਤੁਸੀਂ ਗੱਲ ਕਰਦੇ ਸੀ ਏ ਆਈ ਬਾਰੇ, ਆਇਆ ਵੀ ਸੀਗਾ, ਮੈਨੂੰ ਮਿਲਣ ਆਏ ਸੀਗੇ ਪਾਤਰ ਸਾਹਿਬ ਘਰੇ। ਤੇ ਅਗਲੇ ਦਿਨ ਹੀ ਅਸੀਂ ਇਸ਼ਤਿਹਾਰ ਜਿਹੜਾ ਪੰਜਾਬੀ ਭਾਸ਼ਾ ਦਿਵਸ ਸੀਗਾ, ਇੱਕੀ ਫਰਵਰੀ ਸੀ ਮੇਰੇ ਖਿਆਲ, ਹਾਂਜੀ, ਤੇ ਅਗਲੇ ਦਿਨ ਹੀ ਅਸੀਂ ਕਿਹਾ ਵੀ ਸਾਰੇ ਅਖਬਾਰਾਂ 'ਚ, ਪੂਰੀ ਪੂਰੇ ਦੇਸ਼ ਦੇ ਅਖਬਾਰਾਂ 'ਚ ਪੰਜਾਬੀ ਭਾਸ਼ਾ ਦਾ ਦਿਨ ਹੈ, ਉਹ ਸਾਰੇ ਅਖਬਾਰਾਂ 'ਚ ਜਾਣਾ ਚਾਹੀਦਾ ਕਿ ਅੱਜ ਪੰਜਾਬੀ ਭਾਸ਼ਾ ਦਾ ਦਿਨ ਹੈ। ਪੰਜਾਬੀ ਕੋਈ ਛੋਟੀ ਮੋਟੀ ਬੋਲੀ ਨਹੀਂ ਹੈਗੀ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਵਸਦੇ ਆ। ਸੋ ਸਾਡੇ ਕੋਲੇ ਸ਼ਾਇਰ, ਫਕੀਰ, ਸੰਤ, ਗੀਤਕਾਰ, ਸਿੰਗਰ, ਸਾਡੇ ਕੋਲੇ ਜਿੰਨਾ ਪੰਜਾਬੀ ਦਾ ਜਿਹੜਾ ਵਿਰਸਾ ਇਸ ਵਕਤ ਫੇਮਸ ਹੈ, ਓਨਾ ਹੋਰ ਕੋਈ ਨਹੀਂ। ਕੋਈ ਵੀ ਆ, ਬਾਲੀਵੁੱਡ ਵਾਲੇ ਵੀ ਜਿੰਨਾ ਚਿਰ ਕੋਈ ਪੰਜਾਬੀ ਟੋਨ ਦਾ ਗਾਣਾ ਨਹੀਂ ਹੈਗਾ, ਉਹ ਆਪਣੇ ਮਿਊਜ਼ਿਕ ਨੂੰ ਸਿਕਿਉਰ ਨਹੀਂ ਮੰਨਦੇ ਵੀ ਪੰਜਾਬੀ, ਕਿਉਂਕਿ ਪੰਜਾਬੀ ਬੈਠੇ ਆ ਸਾਰੀ ਦੁਨੀਆ 'ਚ। ਸੋ ਮਾਂ ਬੋਲੀ ਕਿਸੇ, ਮੈਂ ਕਹਿੰਦਾ ਬਾਕੀ ਭਾਸ਼ਾਵਾਂ ਵੀ ਸਿੱਖੋ, ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ। ਕਿ ਕਈ ਵਾਰੀ ਕੁਝ ਐਨ ਆਰ ਆਈ ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ ਪੰਜਾਬੀ ਬੋਲ ਲੈਂਦਾ ਬੱਚਾ? ਸਮਝ ਲੈਂਦਾ ਜੀ, ਬੋਲਦਾ ਨਹੀਂ। ਮੈਂ ਕਿਹਾ ਵੀ ਜੇ ਸਮਝ ਲੈਂਦਾ ਤਾਂ ਮਤਲਬ ਬੋਲ ਵੀ ਸਕਦਾ। ਕਹਿੰਦੇ ਜਵਾਬ ਅੰਗਰੇਜ਼ੀ 'ਚ ਦਿੰਦਾ। ਮੈਂ ਕਿਹਾ ਤੁਸੀਂ ਪੰਜਾਬੀ ਜਵਾਬ ਦੇਣੋਂ ਹਟ ਜਾਓ ਨਾ, ਤੁਸੀਂ ਵੀ ਸਮਝਣੋਂ ਹਟ ਜਾਓ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ, ਉਹ ਆਪ ਹੀ ਬੋਲੂਗਾ ਮਜਬੂਰੀ 'ਚ। ਸੋ ਇਹ ਆਪਣੇ ਪਤਾ ਨਹੀਂ ਕਿਉਂ ਆਪਣੇ ਪਹਿਲੀ ਜਾਂ ਤਾਂ ਦੋ ਸੌ ਸਾਲ ਉਹ ਰਾਜ ਕਰ ਗਏ ਆਪਣੇ ਤੇ, ਸਾਈਕੀ ਦੇ ਵਿੱਚ ਆਪਣੇ ਆ ਗਿਆ ਵੀ ਸ਼ਾਇਦ ਅੰਗਰੇਜ਼ੀ ਬੋਲਣ ਨਾਲ ਅਸੀਂ ਕੋਈ ਬਹੁਤੇ ਵੱਡੇ ਜਾਂ ਵਿਦਵਾਨ ਮੰਨੇ ਜਾਂਦੇ ਹਾਂ। ਰਸੂਲ ਹਮਜ਼ਾ ਤੋਬ ਨੇ ਲਿਖਿਆ ਮੇਰਾ ਦਾਗਿਸਤਾਨ 'ਚ, ਕਹਿੰਦਾ ਜੀ ਇੱਕ ਅੰਗਰੇਜ਼ ਮੇਰੇ ਮੂਹਰੇ ਅੰਗਰੇਜ਼ੀ ਬੋਲ ਰਿਹਾ, ਮੈਂ ਆਪਣੀ ਦਾਗਿਸਤਾਨ ਦੀ ਭਾਸ਼ਾ ਦਾਗੀ ਬੋਲ ਰਿਹਾ, ਤਾਂ ਮੈਨੂੰ ਹੀ ਅਨਪੜ੍ਹ ਜਾਂ ਮੈਨੂੰ ਹੀ ਜਿਹੜਾ ਉਹ ਕਿਉਂ ਕਿਹਾ ਜਾ ਰਿਹਾ ਕਿ ਮੈਂ ਘੱਟ ਨੌਲੇਜ ਹੈ ਮੈਨੂੰ, ਜਦ ਕਿ ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ, ਉਹ ਵੀ ਆਪਣੀ ਮਾਂ ਬੋਲੀ ਬੋਲ ਰਿਹਾ। ਸੋ ਮਾਂ ਮਾਂ 'ਚ ਤਾਂ ਨਹੀਂ ਕੋਈ ਫਰਕ ਹੁੰਦਾ ਨਾ, ਮਾਂ ਤਾਂ ਮਾਂ ਹੀ ਹੈ। ਸੋ ਇਸ ਕਰਕੇ ਆਪਾਂ ਪਤਾ ਨਹੀਂ ਕਿਉਂ ਇਦਾਂ ਆਟੋ ਲੈਂਗੁਏਜ ਮੋਡ ਤੇ ਲੱਗੇ ਹੋਏ ਆ ਆਪਾਂ ਪੰਜਾਬੀ ਜਿਹੜੇ ਆ। ਚੰਗੇ ਭਲੇ ਜਾਵਾਂਗੇ ਦਿੱਲੀ ਨੂੰ, ਗੱਡੀ 'ਚ ਗੱਲਾਂ ਕਰਦੇ ਪੰਜਾਬੀ ਜਾਂਦੇ ਆ, ਜਦੋਂ ਹੀ ਅੰਬਾਲੇ ਚਲੇ ਗਏ ਆਪ ਹੀ ਹਿੰਦੀ 'ਚ ਹੋ ਜਾਂਦੀ। ਪਤਾ ਨਹੀਂ ਕਿਵੇਂ, ਮਤਲਬ ਸਾਨੂੰ ਐਂ ਲੱਗਦਾ ਵੀ ਇੱਥੇ ਹਿੰਦੀ ਚੱਲੂਗੀ। ਹੁਣ ਰਿਕਸ਼ੇ ਵਾਲੇ ਨੂੰ ਕਹਿੰਦੇ ਭਈਆ ਕਿਤਨੇ ਪੈਸੇ, ਉਹ ਕਹਿੰਦਾ ਦਸ ਰੁਪਏ ਦਿਓ, ਖੜਾ ਛੱਡੋ ਸਰਦਾਰ ਜੀ। ਉਹ ਮੂਹਰੋਂ ਪੰਜਾਬੀ ਬੋਲੀ ਜਾਂਦਾ ਹੁੰਦਾ ਜੀ। ਸਾਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਹੈ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਦੇ। ਹੁਣ ਤਾਂ ਜਿੱਥੇ ਮਰਜ਼ੀ ਤੁਸੀਂ ਜਾਓਗੇ ਪੰਜਾਬੀ ਤੁਹਾਨੂੰ ਅਫਸਰ ਮਿਲਣਗੇ, ਪੰਜਾਬੀ 'ਚ ਤੁਹਾਨੂੰ ਬੋਰਡ ਮਿਲਣਗੇ, ਪੰਜਾਬੀ 'ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ, ਸਾਰਾ ਕੁਝ। ਏ ਆਈ 'ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ, ਏ ਆਈ 'ਤੇ ਪੰਜਾਬੀ ਮਿਲੂ ਤੇ ਉਹਨੂੰ ਸਾਰਾ ਸਵੀ ਸਾਹਿਬ, ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨਾਂ ਕੋਲ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ, ਸਾਰਾ ਅਸੀਂ ਡਾਟਾ ਉਹਨਾਂ ਨੂੰ ਦੇਵਾਂਗੇ। ਤੇ ਅਸੀਂ ਕਿਸੇ ਗੱਲੋਂ ਟੈਕਨੋ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ। ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਤੌਰ ਤੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ, ਉਹ ਤਾਂ ਰੋਣ ਹੀ ਲੱਗ ਗਏ, ਕਹਿੰਦੇ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਅਸੀਂ ਤਾਂ ਕਰਜ਼ਈ ਹੋਏ ਪਏ ਹਾਂ, ਸਾਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ। ਅਸੀਂ ਕਿਹਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਕਰਜ਼ੇ ਥੱਲੇ ਆ ਗਈ, ਫਿਰ ਜੇ ਵਿੱਦਿਆ ਹੀ ਕਰਜ਼ੇ ਥੱਲੇ ਆ ਗਈ ਫਿਰ ਕੀ? ਸੋ ਅਸੀਂ ਉਹਨਾਂ ਨੂੰ ਮਤਲਬ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਬਜਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ। ਅੱਜ ਉਹ ਪੈਰਾਂ ਸਿਰ ਹੋ ਗਈ। ਇਹ ਯੂਨੀਵਰਸਿਟੀ ਤਾਂ ਪਹਿਲਾਂ ਹੀ ਕਾਫੀ ਅੱਛਾ ਕਰ ਰਹੀ ਸੀ, ਪਰ ਉੱਥੇ ਹੁਣ ਹੋਸਟਲ ਨਵੇਂ, ਲੇਟੈਸਟ ਟੈਕਨੀਕਸ ਜਿਹੜੀਆਂ, ਕੰਪਿਊਟਰ ਸਭ ਪੜ੍ਹਾਉਣ ਦੇ ਤਰੀਕੇ, ਜੇ ਹੁਣ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਜਦੋਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕਿਆਂ ਨਾਲ ਪੜ੍ਹਾਇਆ ਜਾਊਗਾ? ਜਾਂ ਕੋਈ ਉਹ ਤਾਂ ਆਪਣੇ ਆਪਦੇ ਭਵਿੱਖ ਦੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ। ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ। ਉਹ ਤਾਂ ਧਰਨੇ ਦਿੰਦੇ ਫਿਰਦੇ ਸੀਗੇ, ਯੂਨੀਵਰਸਿਟੀ 'ਚ ਰੋਜ਼ ਧਰਨੇ ਹੁੰਦੇ ਸੀ। ਸੋ ਇਸ ਕਰਕੇ ਸਾਡੇ ਪੀ ਏ ਯੂ ਦੇ ਵਿੱਚ ਵੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵੀ, ਪੰਜਾਬੀ ਯੂਨੀਵਰਸਿਟੀ 'ਚ ਵੀ ਅਸੀਂ ਇਹੀ ਸੋਚ ਕੇ ਕੋਈ ਵੀ ਅਪਾਇੰਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾ, ਕੋਈ ਗਰੁੱਪ ਦਾ ਨਾ ਹੋਵੇ, ਬੰਦਾ ਜਿਹੜਾ ਉਹ ਅਦਾਰੇ ਨੂੰ ਚਲਾ ਸਕਦਾ ਹੋਵੇ।
ਨਹੀਂ ਤਾਂ ਧੜੇਬੰਦੀਆਂ ਜਾਂ ਗਰੁੱਪਿਜ਼ਮ 'ਚ ਉਹ 'ਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ। ਕਹਿੰਦੇ ਕਬੱਡੀ ਪੰਜਾਬੀਆਂ ਦੀ ਫੇਵਰੇਟ ਗੇਮ ਕਿਉਂ ਹੈ? ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ, ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨੇ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਹਾਂ ਕੰਮ ਅਸੀਂ। ਕਹਿੰਦੇ ਵੀ ਇੱਕ ਬੰਦਾ ਆਇਆ ਉਹਨੂੰ ਉਹਦੀ ਮੰਜ਼ਿਲ 'ਤੇ ਜਾਣ ਨਹੀਂ ਦੇਣਾ, ਆਹ ਤਾਂ ਰੋਜ਼ ਕਰਦੇ ਹਾਂ ਜੀ ਮੈਂ ਕੰਮ। ਸੋ ਸਾਡਾ ਤਾਂ ਫੇਵਰੇਟ ਆ ਸਾਡੀ ਗੇਮ। ਸੋ ਇੱਕ ਦੂਜੇ ਨੂੰ ਥੱਲੇ ਲਾਉਣਾ, ਕਹਿੰਦਾ ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਉੱਧਰਲੇ ਪਾਸੇ ਦੇਖੀ ਜਾਣਾ ਵੀ ਜੇ ਕਾਰ ਲੈ ਲੈਣਾ ਕੋਈ ਗੁਆਂਢੀ, ਇਹ ਨਹੀਂ ਸੋਚਦੇ ਵੀ ਮਿਹਨਤ ਕਰਕੇ ਮੈਂ ਤੋਂ ਵੱਡੀ ਕਾਰ ਲਊਂ, ਇਹੀ ਸੋਚ ਜਾਣਗੇ ਕੋਈ ਗੱਲ ਨਹੀਂ ਹਾਰਨ ਮਾਰਦਾ ਝਰੀਟਾਂ ਪਾਵਾਂਗੇ ਕਦੇ, ਝਰੀਟਾਂ ਹੀ ਪਾ ਦਿੰਦੇ ਆ ਦੱਸੋ। ਸੋ ਅਸੀਂ ਬਹੁਤ ਮਿਹਨਤੀ ਕੌਮ ਆ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ, ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ। ਅਸੀਂ ਦਾਦੇ ਤੋਂ ਲੈ ਕੇ ਪੋਤਿਆਂ ਤੱਕ ਸਰਬੰਸ ਵਾਰੇ ਹੋਏ ਗੁਰੂਆਂ ਦੇ ਵਾਰਿਸ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜ਼ੀ ਗਿਣਤੀ 'ਚ ਹੋਣ ਦੁਸ਼ਮਣ, ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ ਸਵਾ ਲੱਖ ਹੋ ਗਿਆ, ਤੇ ਅਸੀਂ ਚਿੜੀਆਂ ਤੋਂ ਬਾਜ ਤੁੜਾਉਣ ਵਾਲੇ ਗੁਰੂਆਂ ਦੇ ਵਾਰਿਸ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ। ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੌਮ ਕੋਲੇ ਜਾਂ ਖਿੱਤੇ ਕੋਲੇ ਨਹੀਂ ਹੈਗੀਆਂ ਜਿੰਨੀਆਂ ਆਪਣੇ ਕੋਲੇ। ਸੰਭਾਲਣ ਦੀ ਲੋੜ ਆ, ਬਸ ਯਾਦ ਕਰਨ ਦੀ ਲੋੜ ਆ ਆਪਣੇ ਵਿਰਸੇ ਨੂੰ, ਆਪਣੇ ਸਾਹਿਤ ਨੂੰ, ਆਪਣੀ ਬੋਲੀ ਨੂੰ। ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਜਿੰਦਾ ਰਹਿੰਦੀਆਂ ਨੇ, ਜਿਹੜੀਆਂ ਭੁੱਲ ਜਾਂਦੀਆਂ ਨੇ, ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ, ਲੋਪ ਹੋ ਗਈਆਂ, ਬੋਲੀਆਂ ਲੋਪ ਹੋ ਗਈਆਂ। ਸੋ ਇਸ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈਗੀ ਵੀ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਹੋ ਜਾਏ। ਬਹੁਤ ਵੱਡੀ ਭਾਸ਼ਾ ਸਾਡੀ, ਅਮੀਰ ਭਾਸ਼ਾ। ਪਰ ਹਾਂ ਇਹ ਹੈ ਕਿ ਸਾਨੂੰ ਸਾਹਿਤਕਾਰਾਂ ਨੂੰ ਯਾਦ ਕਰਨਾ ਪਊ, ਉਹਨਾਂ ਨੂੰ ਸਨਮਾਨ ਕਰਨਾ ਪਊ।
ਉਹਨਾਂ ਦੀਆਂ ਕਿਤਾਬਾਂ ਸੰਭਾਲਣੀਆਂ ਪੈਣਗੀਆਂ ਟੈਕਨੋਲੋਜੀ ਮੁਤਾਬਕ, ਜੋ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਹੈ ਉਹਦੇ ਮੁਤਾਬਕ ਸਾਨੂੰ ਬੋਲੀ ਨੂੰ ਅਪਡੇਟ ਕਰਨਾ ਪਊ, ਆਧੁਨਿਕਤਾ ਨੂੰ ਵੀ ਅਪਣਾਉਣਾ ਪਊਗਾ, ਕਿਉਂਕਿ ਮੈਂ ਖੁਦ ਇੱਕ ਕਲਾਕਾਰ ਦੇ ਤੌਰ ਤੇ ਵਿਚਰਿਆ ਹੋਇਆ, ਮੈਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ, ਮੈਂ ਪੂਰੀ ਦੁਨੀਆ ਦੇ ਵਿੱਚ ਗਿਆ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ, ਜਿੱਥੇ ਤੱਕ ਸੂਰਜ ਚੜ੍ਹਦਾ ਪਹਿਲਾਂ ਨਿਊਜ਼ੀਲੈਂਡ ਤੋਂ ਫਿਰ ਕੈਲੀਫੋਰਨੀਆ ਜਾ ਕੇ ਛੁਪਦਾ, ਉੱਥੇ ਤੱਕ ਗਏ ਹੋਏ ਹਾਂ। ਬਹੁਤ ਸਾਰੇ ਪੰਜਾਬੀ ਬੜੇ ਵੈਲ ਸੈਟਲਡ ਪੰਜਾਬੀ ਨੇ ਪੂਰੀ ਦੁਨੀਆ 'ਚ। ਬਹੁਤ ਮਿਹਨਤਾਂ ਕਰ ਕਰਕੇ ਉਹਨਾਂ ਨੇ ਉਹਨਾਂ ਮੁਲਕਾਂ 'ਚ ਵੀ ਆਪਣੇ ਸਿੱਕੇ ਜਮਾਏ ਨੇ, ਆਪਣੇ ਝੰਡੇ ਗੱਡੇ ਨੇ, ਤੇ ਉਹਨਾਂ ਨੂੰ ਵੀ ਇਹੀ ਫਿਕਰ ਰਹਿੰਦਾ ਪੰਜਾਬ ਦਾ। ਉਹ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਦੇ ਦੇਸ਼ ਦੀਆਂ ਖਬਰਾਂ ਨਹੀਂ ਪੜ੍ਹਦੇ, ਸਭ ਤੋਂ ਪਹਿਲਾਂ ਕਹਿੰਦੇ ਪੰਜਾਬ 'ਚ ਸੁੱਖ ਸ਼ਾਂਤੀ, ਪੰਜਾਬ ਤੋਂ ਤਾਂ ਨਹੀਂ ਕੋਈ ਮਾੜੀ ਖਬਰ। ਦੇਖੋ, ਕੁੜੀ ਚਾਹੇ ਜਿੰਨੇ ਮਰਜ਼ੀ ਅਮੀਰ ਘਰੇ ਵਿਆਹੀ ਜਾਵੇ, ਉਹਦੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ। ਸੋ ਇਹ ਪੇਕੇ ਨੇ ਉਹਨਾਂ ਦੇ ਜਿਹੜੇ ਬਾਹਰ ਬੈਠੇ ਨੇ, ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਨੇ ਸ਼ਿਫਟਾਂ ਲਾ ਕੇ, ਮਿਹਨਤਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉੱਥੇ ਇਸਟੈਬਲਿਸ਼ ਕੀਤਾ। ਇਸੇ ਕਰਕੇ ਫਿਰ ਸਾਰੇ ਉਹ, ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਆਪਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ। ਤੁਸੀਂ ਦੇਖੋਗੇ ਸ਼ੇਰੇ ਪੰਜਾਬ ਢਾਬਾ ਨਾਲ ਹੀ ਕੈਸਟਾਂ ਦੀ ਦੁਕਾਨ ਹੁੰਦੀ ਹੈ, ਇੱਧਰ ਗਾਣੇ ਚਲੀ ਜਾਂਦੇ ਨੇ, ਇੱਧਰ ਰੋਟੀ। ਸੋ ਜਿੱਥੇ ਜਿੱਥੇ ਪੰਜਾਬੀ ਜਾਣਗੇ, ਸਿੰਗਰ ਪੰਜਾਬ ਦੇ ਉੱਥੇ ਉੱਥੇ ਜਾਣਗੇ, ਉਹ ਬੁਲਾਉਂਦੇ ਨੇ। ਉਹ ਪਾਤਰ ਸਾਹਿਬ ਖੁਦ ਕਵੀ ਸੰਮੇਲਨਾਂ ਲਈ ਟੋਰਾਂਟੋ, ਵੈਨਕੂਵਰ ਬਹੁਤ ਵਾਰ ਜਾਂਦੇ ਨੇ, ਬਹੁਤ।